ਬਹੁਤ ਅਸੀਂ ਔਖੇ ਆ ਜੀ।
ਚਲੋ ਕੋਈ ਨਹੀਂ।
ਰਾਮਗੜ੍ਹ ਵੀਰੇ ਚਿੱਟਾ ਪੀਂਦੇ ਆਗੇ ਮੁੰਡੇ, ਟੀਕੇ ਲਾ ਕੇ ਉਹ ਕਰੀ ਜਾਂਦੇ ਆਗੇ, ਕੋਈ ਕੋਈ ਨਹੀਂ ਉਹ ਕਰਦੇ।
ਇੱਕ ਅੱਗੇ ਮਰ ਗਿਆ, ਥੋੜੇ ਜਿਹੇ ਦਿਨ ਹੋ ਗਏ, ਮਹੀਨਾ ਕੀ ਹੋਇਆ ਨਹੀਂ।
ਪਹਿਲਾਂ ਇੱਕ ਅੱਗੇ ਮਰ ਗਿਆ, ਇੱਕ ਹੁਣ ਮੁੰਡੇ ਨੇ ਟੀਕਾ ਲਾ ਲਿਆ।
ਹਾਂਜੀ।
ਹੁਣ ਕੀ ਸਮਝਾ ਦੇਗਾ? ਬੁੜੀਆਂ ਤੇ ਲਫੇੜੇ ਲਾਉਣ ਲੱਗ ਜਾਂਦੇ ਆ ਵੀ ਕੰਧ 'ਚ ਮਰੀ ਜਾਂਦਾ, ਮੈਨੂੰ ਪੈਸੇ ਨਹੀਂ ਦਿੰਦੀ, ਮੈਨੂੰ ਐ ਨਹੀਂ।
ਵਿਰੋਧ ਕਰਦੇ ਜੀ, ਆਪਾਂ ਡਰਦੇ ਆ ਕਿ ਕੋਈ ਨਾਂ ਨਹੀਂ ਲੈਂਦਾ, ਸਿੱਧੇ ਮੱਥੇ ਕੋਈ ਜਾਂਦਾ ਨਹੀਂ।
ਜੇ ਇਹ ਕੰਮ ਸਾਡੇ ਪਿੰਡ ਚੋਂ ਨਿਕਲ ਜੇ ਨਾ, ਬਹੁਤ ਸਾਡਾ ਅਸੀਂ ਧੰਨਵਾਦ ਕਰਾਂਗੇ।
ਨਸ਼ੇ ਪੱਤਰਾਂ ਨਾਲ ਮਰੀ ਜਾਂਦੇ ਆ, ਚਿੱਟੇ ਚੁੱਟੇ ਨਾਲ ਖਾ ਖਾ ਕੇ, ਵਿੱਚ ਦਾਰੂ ਪਿਆ ਲਿਆ ਤੇ ਦਾਰੂ ਪਿਆ।
ਹੂੰ। ਹਾਂਜੀ, ਕੀ ਨਾਮ ਆਦਾ?
ਚਰਨਜੀਤ ਆ ਵੀਰੇ ਮੇਰਾ ਨਾਮ।
ਅੱਛਾ, ਕੀ ਕਹਿਣਾ ਚਾਹੋਗੇ?
ਵੀਰੇ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਸਾਡੇ ਪਿੰਡ ਦੇ ਵਿੱਚੋਂ ਚਿੱਟਾ ਬੰਦ ਹੋਣਾ ਚਾਹੀਦਾ।
ਹਾਂਜੀ।
ਬਹੁਤ ਸਾਡੇ ਜਾਣੀ ਵੇਚਦੇ, ਘਰ ਬਾਹਲੇ ਜ਼ਿਆਦੇ ਵੇਚਦੇ ਆ ਤੇ ਸਾਡੇ ਮੁੰਡੇ ਖਾਂਦੇ ਵੀ ਬਹੁਤ ਜ਼ਿਆਦੇ ਆ।
ਹਾਂਜੀ।
ਹਾਂ, ਤੇ ਮੁੰਡੇ ਸਾਡੇ ਬਹੁਤ ਜਾਣੀ ਕਿ ਪਿੰਡ ਦੇ ਵਿੱਚ ਤਬਾਹੀ ਆਈ ਪਈ ਆ।
ਹਾਂਜੀ। ਮੰਗ।
ਬੇਨਤੀ ਸਾਡੀ ਇਹੀ ਆ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਜਿੰਨੀ ਦਿਹਾੜੀ ਲਿਆਉਂਦੇ ਆ ਕਮਾ ਕੇ, ਉਹਨੂੰ ਹੀ ਖਾ ਜਾਂਦੇ ਆ ਤੇ ਬੱਚੇ ਨਿੱਕੇ ਨਿੱਕੇ ਭੁੱਖੇ ਮਰਦੇ ਆ।
ਹਾਂਜੀ। ਹਾਂਜੀ।
ਬਹੁਤ ਅਸੀਂ ਔਖੇ ਆ ਜੀ।
ਚਲੋ ਕੋਈ ਨਹੀਂ। ਹਾਂਜੀ।
ਬਾਹਲਾ ਮਨ ਦੁਖੀ ਹੈ। ਜੇ ਇਹ ਕੰਮ ਸਾਡੇ ਪਿੰਡ ਚੋਂ ਨਿਕਲ ਜੇ ਨਾ, ਬਹੁਤ ਸਾਡਾ ਅਸੀਂ ਧੰਨਵਾਦ ਕਰਾਂਗੇ।
ਸੁਖਦੇਵ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਸੀਗੀ ਜੀ ਅੱਜ ਤੁਹਾਡੇ ਪੋਤੇ ਨਾਲ ਜੀ?
ਉਹ ਤਾਂ ਜੀ ਕੋਈ ਪਤਾ ਹੀ ਨਹੀਂ ਲੱਗਾ, ਕੱਲ੍ਹ 3 ਵਜੇ ਦਾ ਟਾਈਮ ਸੀਗਾ ਤੇ ਘਰੋਂ ਤਾਂ ਸਾਨੂੰ ਕੰਮ ਤੇ ਉੱਠ ਗਿਆ ਕਹਿ ਕੇ ਵੀ ਮੁੜ ਕੇ ਪਤਾ ਨਹੀਂ ਕਿਸੇ ਮੰਡੀਰ ਨੇ ਫੋਨ ਫਾਨ ਕਰਤਾ ਤੇ ਘਰੇ ਫਿਰ ਮੰਜੇ ਤੇ ਪਾਤਾ ਲਿਆ ਕੇ ਤੇ ਬਾਅਦ ਚ ਫਿਰ ਉਹਨੂੰ ਤਾਂ ਸੁਰਤ ਹੀ ਨਹੀਂ ਰਹੀ ਕੋਈ।
ਅੱਛਾ। ਹੂੰ।
ਤੇ ਹੁਣ ਗਰੀਬਣੀ ਮੈਂ ਕਿੱਥੋਂ ਇਲਾਜ ਕਰਾਵਾਂ ਉਹਦਾ?
ਹੂੰ।
ਹੁਣ ਇੰਨੇ ਹਜੇ ਪੈਸੇ ਮੰਗਣਗੇ, ਹੁਣ ਛੁੱਟੀ ਨਹੀਂ ਦਿੱਤੀ ਹਜੇ।
ਹੂੰ। ਹੁਣ ਤੁਹਾਡੇ ਇੱਥੇ ਪਿੰਡ ਥੜੇ ਦੇ ਉੱਤੇ ਇਸ ਗੱਲ ਲੈ ਕੇ ਇਕੱਠੇ ਹੋਏ ਆ ਵੀ ਤੁਹਾਡੇ ਪਿੰਡ ਵਿੱਚ ਜਿਹੜਾ ਨਸ਼ਾ ਚਿੱਟਾ ਵਿਕਦਾ ਹੈਗਾ।
ਨਸ਼ਾ ਖਤਮ ਕਰਨਾ ਵੀਰੇ,
ਕੌਣ ਵੇਚਦਾ ਨਸ਼ਾ ਜੀ?
ਇੱਥੇ ਬਥੇਰੇ ਵੇਚਦੇ ਹੈਗੇ ਚਿੱਟੇ।
ਪੁਲਿਸ ਕਾਰਵਾਈ ਨਹੀਂ ਕਰਦੀ ਜਾ ਕੇ?
ਨਾ ਜੀ,
ਪੁਲਿਸ ਕੋਲੇ ਨਹੀਂ ਗਏ ਤੁਸੀਂ?
ਅਸੀਂ ਤਾਂ ਗਏ ਨਹੀਂ ਹਜੇ ਪੁਲਿਸ ਕੋਲੇ। ਅੱਜ ਕਹਿੰਦੇ ਸੀ ਮੁੰਡੇ ਦੇ ਬਿਆਨ ਲੈਣਗੇ, ਹਾਂ ਥਾਣੇ 'ਚ ਲੈ ਕੇ ਜਾਣਗੇ।
ਹਾਂਜੀ। ਕਿੰਨੀ ਉਮਰ ਸੀਗੀ ਮੁੰਡੇ ਦੀ ਜੀ?
ਉਹ ਹੈਗਾ 18 ਕੁ ਸਾਲਾਂ ਦਾ।
ਠੀਕ ਹੈ। ਘਰ 'ਚ ਕੌਣ ਕੌਣ ਉਹਨਾਂ ਦੇ ਜੀ?
ਘਰ 'ਚ ਮੰਮੀ ਡੈਡੀ ਉਹਦੇ ਬਾਹਰ ਰਹਿੰਦੇ ਆ ਕਿਤੇ, ਮੈਂ ਹੀ ਸੀ ਕੋਲੇ, ਮੈਂ ਹੀ ਪਾਲੇ ਛੋਟੇ ਛੋਟੇ।
ਹੁਣ ਕੀ ਗੱਲ ਹੋ ਗਈ, ਠੀਕ ਨੇ ਜਾਂ ਕੀ ਗੱਲ ਹੋ ਗਈ?
ਹਜੇ ਤਾਂ ਠੀਕ ਨਹੀਂ ਹੋਇਆ ਗਾ, ਹਜੇ ਤਾਂ ਹਸਪਤਾਲ 'ਚ ਹੀ ਹੈ ਨਿਹਾਲੇ ਵਾਲੇ।
ਕਿੱਥੇ ਦਾਖਲ ਹੈ ਜੀ? ਕੀ ਮੰਗ ਕਰਦੇ ਹੋ? ਤੁਹਾਡੇ ਮਤਲਬ ਇੱਥੇ ਜਿਹੜਾ ਚਿੱਟਾ ਵਿਕ ਰਿਹਾ ਉਹ ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਪੁੱਤ, ਵੀ ਹੁਣ ਗਾਲੀ ਜਾਂਦੇ ਮੰਡੀਰ ਨੂੰ। ਹੁਣ ਅਸੀਂ ਤਾਂ ਹੀ ਕਹਿੰਦੇ ਵੀ ਬੰਦ ਹੋ ਜੇ ਕਿ ਅਗਲੀ ਵੀ ਮੰਡੀਰ ਹੁਣ ਗਲੀ ਜਾਂਦੀ ਹੈ ਸਾਰੇ ਪੂਰਾ ਪੂਰਾ ਜਵਾਕ।
ਜਿਹੜੇ ਗਲ ਗਏ ਗਲ ਗਏ ਨਵੇਂ ਅੱਗੇ ਪਤਾ ਅਸੀਂ ਤਾਂ ਕਹਿੰਦੇ ਵੀ ਸਾਡੇ ਇੱਥੇ ਨਗਰ ਦੇ ਵਿੱਚੋਂ ਚਿੱਟਾ ਕੋਈ ਵੀ ਨਸ਼ਾ ਹਰ ਇੱਕ ਪ੍ਰਕਾਰ ਦਾ ਬੰਦ ਹੋਣਾ ਚਾਹੀਦਾ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ?
ਕਿਉਂ ਨਵੀਂ ਪੀੜ੍ਹੀ ਤਾਂ ਬਚਣੀ ਚਾਹੀਦੀ ਹੈ। ਜਦੋਂ ਪਹਿਲਾਂ ਜਿਹੜੇ ਲੱਗ ਕੇ ਲੱਗ ਗਏ, ਹੁਣ ਨਵੇਂ ਬੱਚੇ ਵਾਸਤੇ ਤਾਂ ਸੋਚਣ ਦਾ ਜ਼ਰੂਰੀ ਹੈ ਵੀ ਇਹਨਾਂ ਦੀ ਤਾਂ ਵਿਚਾਰੇ ਦੇ ਨੱਥ ਪਾਈ ਜਾਵੇ।
ਹਾਂਜੀ। ਸਰਕਾਰ ਦੁਆਰਾ ਬਥੇਰੀ ਮੁਹਿੰਮ ਚਲਾਈ ਜਾਂਦੀ ਕਿ ਨਸ਼ੇ ਤੇ ਕਾਬੂ ਪਾਉਂਦੇ ਆ, ਨਸ਼ੇ ਵਿਕਣ ਤੇ ਰੋਕ ਲਾਉਂਦਾ।
ਨਹੀਂ ਜੀ, ਕੋਈ ਨਹੀਂ ਪੈਂਦੀ ਕਾ ਨੱਥ, ਕੋਈ ਨੱਥ ਨਹੀਂ ਪੈਂਦੀ, ਝਾਂਸੇ ਦੇ ਕੇ ਬਸ ਉਹ ਕਰ ਦਿੰਦੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੇ ਇਨਸਾਫ ਹੋਣਾ ਚਾਹੀਦਾ, ਸਾਡੇ ਤੇ ਨਸ਼ਾ ਹਰ ਪ੍ਰਕਾਰ ਦਾ ਬੰਦ ਹੋਣਾ ਚਾਹੀਦਾ।
ਇੱਕ ਗੱਲ ਹੋਰ ਹੈ ਜੀ, ਜਿਹੜਾ ਨਸ਼ਾ ਵੇਚਣ ਵਾਲੇ ਆ, ਕੋਈ ਬਾਹਰੋਂ ਤਾਂ ਆਉਂਦੇ ਨਹੀਂ, ਤੁਹਾਡੇ ਲਾਗੇ ਸਾਗੇ?
ਹਾਂਜੀ, ਉਹਨਾਂ ਤੇ ਵੀ ਕਾਬੂ ਕੀਤਾ ਜਾਵੇ ਉਹਨਾਂ ਨੂੰ।
ਤੁਹਾਡੇ ਪਿੰਡ ਵਿੱਚ ਕੋਈ ਵਿਰੋਧ ਨਹੀਂ ਕਰਦਾ ਇਹ ਚੀਜ਼ ਦਾ ਜੀ?
ਵਿਰੋਧ ਕਰਦੇ ਜੀ, ਆਪਾਂ ਡਰਦੇ ਆ ਕਿ ਕੋਈ ਨਾਂ ਨਹੀਂ ਲੈਂਦਾ, ਸਿੱਧੇ ਮੱਥੇ ਕੋਈ ਜਾਂਦਾ ਨਹੀਂ। ਇਕੱਠੇ ਹੋ ਕੇ ਕਹਿਣ ਤਾਂ ਕਾਬੂ ਪਾਇਆ ਜਾ ਸਕਦਾ ਗਾ। ਪਤਾ ਹੀ ਉਹ ਤਾਂ ਹੁਣ ਆਪਾਂ ਨੂੰ ਸਰੇਆਮ ਪਤਾ, ਲੋਕਾਂ ਦਾ ਨਾਂ ਲੈਂਦਾ ਨਹੀਂ ਕੋਈ।
ਘਰ ਵਾਲਾ ਬਹੁਤ ਚਿੱਟਾ ਪੀਂਦਾ, ਜਿਹੜੇ ਵੇਚਦੇ ਉਹਨਾਂ ਨੂੰ ਚੱਕੇ ਜਾਣੇ ਚਾਹੀਦੇ ਹੈਗੇ।
ਨਾਂ ਕੀ ਤੁਹਾਡਾ ਜੀ?
ਅਮਨ ਕੌਰ।
ਅੱਛਾ, ਕੀ ਗੱਲ ਹੋਈ ਹੈ ਜੀ ਤੁਹਾਡੇ ਇੱਥੇ ਰਾਮਗੜ੍ਹ ਅੱਜ ਇੰਨਾ ਇਕੱਠ ਕੀਤਾ?
ਰਾਮਗੜ੍ਹ ਵੀਰੇ ਚਿੱਟਾ ਪੀਂਦੇ ਆਗੇ ਮੁੰਡੇ, ਟੀਕੇ ਲਾ ਕੇ ਉਹ ਕਰੀ ਜਾਂਦੇ ਆਗੇ, ਕੋਈ ਕੋਈ ਨਹੀਂ ਉਹ ਕਰਦੇ।
ਇੱਕ ਅੱਗੇ ਮਰ ਗਿਆ, ਥੋੜੇ ਜਿਹੇ ਦਿਨ ਹੋ ਗਏ, ਮਹੀਨਾ ਕੀ ਹੋਇਆ ਨਹੀਂ।
ਪਹਿਲਾਂ ਇੱਕ ਅੱਗੇ ਮਰ ਗਿਆ, ਇੱਕ ਆਹ ਹੁਣ ਮੁੰਡੇ ਨੇ ਟੀਕਾ ਲਾ ਲਿਆ।
ਹਾਂਜੀ।
ਹਾਂਜੀ।
ਇਹਦਾ ਇਨਸਾਫ ਮਿਲਣਾ
ਤੁਹਾਡੇ ਪਿੰਡ ਵਿੱਚ ਕੋਈ ਵਿਰੋਧ ਨਹੀਂ ਕਰਦਾ ਇਹ ਚੀਜ਼ ਦਾ ਜੀ?
ਕੋਈ ਨਹੀਂ ਵੀਰੇ ਸਾਡੇ ਉੱਤਾ ਚੱਕਦਾ ਹੈਗਾ, ਡਰਦੇ ਆ ਸਾਰੇ,
ਕੋਈ ਕਰਦਾ ਨਹੀਂ ਵੀਰੇ, ਡਰਦੇ ਸਾਰੇ ਆਪੋ ਆਪਣੇ ਨਾਂ ਲੈਣ ਤੋਂ ਸਾਰੇ ਡਰਦੇ ਆ।
ਨਾਂ ਲੈਣ ਤੋਂ ਸਾਰੇ ਡਰਦੇ ਆ ਸਾਡੇ।
ਪਤਾ ਤਾਂ ਸਭ ਨੂੰ ਆ ਕੌਣ ਵੇਚਦਾ।
ਸਾਰਿਆਂ ਨੂੰ ਪਤਾ ਵੀਰੇ ਕੌਣ ਵੇਚਦਾ, ਸਾਰੇ ਬੱਚਾ ਬੱਚੀ ਨੂੰ ਪਤਾ ਕਿਹੜਾ ਵੇਚਦਾ ਹੈਗਾ।
ਸਾਰਿਆਂ ਨੂੰ ਪਤਾ
ਤੁਸੀਂ ਪੁਲਿਸ ਤੱਕ ਉਹਨੇ ਦਿਖਾ ਦਿੱਤੀ ਕਦੇ ਜਾ ਕੇ ਜੀ?
ਅਸੀਂ ਪੁਲਿਸ ਤੱਕ ਪਹੁੰਚੇ ਨਹੀਂ, ਸਾਨੂੰ ਆਏ ਰਹਿੰਦਾ ਗਾ ਨਾ ਕੋਈ ਉਹ ਨਾ ਹੋ ਜੇ, ਤਾਂ ਨਹੀਂ ਅਸੀਂ ਬੋਲਦੇ ਹੈਗੇ।
ਆ ਵੀ ਡਰਦਾ ਹਰੇਕ, ਕੋਈ ਮੂਹਰੇ ਨਹੀਂ ਆਉਂਦਾ ਗਾ।
ਕੱਲ ਕੀ ਹੋਈ ਹੈ ਮੁੰਡੇ ਨੂੰ ਜੀ, ਕੀ ਗੱਲਬਾਤ ਹੋਈ ਹੈ?
ਕੱਲ ਮੁੰਡੇ ਨੇ ਟੀਕਾ ਲਾ ਲਿਆ ਵੀਰੇ।
ਜੈਕਸਨ ਬਾਂਹ 'ਚ ਸੀਗਾ ਉਹਦੇ, ਕੱਲ ਉੱਥੇ ਪਤਾ ਲੱਗਿਆ।
ਕਿੰਨੀ ਉਮਰ ਸੀ ਮੁੰਡੇ ਦੀ ਜੀ?
ਮੁੰਡੇ ਦੀ ਹੈ 25 ਸਾਲਾਂ, 18 25 ਸਾਲਾਂ ਦਾ ਇਹਨਾਂ ਦਾ ਹੈਗਾ ਗਾ, 18 ਕੁ ਸਾਲਾਂ ਦਾ ਹੈਗਾ ਗਾ।
ਕਿ ਵੀ ਕੀ ਮੋਟਰ ਨਹੀਂ ਸੀਗਾ ਇੱਧਰ ਪਈ ਤੇ ਘਾਟੇ ਵਾਲੇ
ਇਨਸਾਫ ਦੀ ਕੀ ਮੰਗ ਕਰਦੇ ਹੋ?
ਹੈ
ਇਨਸਾਫ ਕਹਿ ਹੋਣਾ ਚਾਹੀਦਾ ਸਰ, ਖਤਮ ਨਸ਼ਾ ਖਤਮ ਹੋਣਾ ਚਾਹੀਦਾ
ਇਨਸਾਫ ਦੀ ਕੀ ਮੰਗ ਕਰਦੇ ਹੋ?
ਬਸ ਨਸ਼ਾ ਖਤਮ ਹੋਣਾ ਚਾਹੀਦਾ ਵੀਰੇ ਸਾਡੇ।
ਬਸ। ਹਾਂ, ਜਿਹੜਾ
ਜਿਹੜੇ ਵੇਚਦੇ ਆ ਯਾਰ
ਜਿਹੜੇ
ਕੋਈ ਨਸ਼ਾ
ਉਹਨਾਂ ਦੇ,
ਵੇਚਦੇ ਆ।
ਤੱਕਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਜਿਹੜੇ ਵੇਚਦੇ ਆ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ।
ਹੋਣੀ, ਸਖਤ ਹੋਣੀ ਚਾਹੀਦੀ ਆ। ਸਾਡੇ ਨੌਜਵਾਨ ਪੁੱਤ ਮਰੀ ਜਾਂਦੇ ਆ, ਉਹ ਗਲੇ ਜਾਂਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਜ਼ਰੂਰੀ ਹੈ। ਹਾਂਜੀ, ਬਸ ਐਂ ਆ, ਚਿੱਟਾ ਵੇਚਦਿਆਂ ਦਾ ਸਭ ਨੂੰ ਪਤਾ ਵੀ ਕੌਣ ਵੇਚਦਾ ਕੌਣ ਨਹੀਂ, ਬੱਚੇ ਬੱਚੀ ਨੂੰ ਪਤਾ, ਸਭ ਨੂੰ ਪਤਾ ਗਾ। ਪਰ ਇਹਨਾਂ ਤੇ ਹੁਣ ਕਾਰਵਾਈ ਕਰਾਵੇ ਤੇ ਕਰਾਵੇ ਕੌਣ? ਇਹਨਾਂ ਤੇ ਕਾਰਵਾਈ ਕਰੇ ਪੁਲਿਸ।
ਨਹੀਂ ਜੀ, ਉਹਨਾਂ ਨੂੰ ਵੀ ਦੱਸੋਗੇ, ਪੁਲਿਸ ਤਾਂ ਹੀ ਕਾਰਵਾਈ ਕਰੂਗੀ ਜੇ ਪਤਾ ਹੋ ਕੌਣ ਹੈ।
ਕਰਾਂਗੇ ਅਸੀਂ, ਦੱਸਾਂਗੇ। ਪਾਉਂਦੇ ਆ ਪੁਲਿਸ ਵਾਲੇ ਵੀ ਆਉਂਦੇ ਆ, ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਭ ਪਤਾ ਹੁੰਦਾ। ਹਾਂ,
ਮੁੰਡਾ ਕਿੱਥੇ ਦਾਖਲ ਹੈ ਜੀ?
ਰਲੀ ਮਿਲੀ ਸਿਆਸਤ ਆ ਕੋਈ।
ਨਿਹਾਲੇ ਵਾਲੇ।
ਨਿਹਾਲੇ ਵਾਲੇ ਦਾਖਲਾ ਜੀ। ਸਾਰਾ 18 ਸਾਲਾਂ ਦੀ ਉਮਰ ਹੈ, ਮਾਂ ਬਾਪ ਕੀ ਕਰੇ, ਜਿਉਂਦਾ ਹੀ ਮਰ ਗਿਆ ਉਹ ਮਾਂ ਬਾਪ ਉਹਦਾ, ਜਦੋਂ ਐਡਾ ਵੱਡਾ ਧੀ ਪੁੱਤ ਨਸ਼ੇ ਪੈ ਗਿਆ। ਜੇ ਵਿਕਦਾ ਤਾਂ ਫੇਰ ਹੀ ਪੀਂਦੇ ਆ, ਜੇ ਅਗਰ ਵਿਕੇ ਨਾ ਫਿਰ ਪੀਣਗੇ ਵੀ ਕਿੱਥੋਂ, ਲਿਆਉਣ ਕਿੱਥੋਂ? ਮੇਰੀ ਇਹੀ ਅਰਜ਼ ਬੇਨਤੀ ਆ, ਪਰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ।
ਕੀ ਨਾਂ ਤੁਹਾਡਾ ਜੀ?
ਸਰਬਜੀਤ ਕੌਰ ਹੈ ਵੀਰੇ।
ਅੱਛਾ ਭੈਣੇ, ਤੁਹਾਡੇ ਅੱਜ ਰਾਮਗੜ੍ਹ ਇਕੱਠ ਹੋਇਆ ਹਨਾ ਨਸ਼ੇ ਵਿਰੋਧੀ ਹੋਇਆ, ਕੀ ਕਹਿਣਾ ਚਾਹੋਗੇ ਨਸ਼ੇ ਬਾਰੇ?
ਹਾਂ ਵੀਰੇ, ਇਕੱਠ ਹੋਇਆ। ਅਸੀਂ ਵੀਰੇ ਨਸ਼ੇ ਬਾਰੇ ਕਹਿੰਦੇ ਨਸ਼ਾ ਸੁੱਟਣਾ ਚਾਹੀਦਾ ਹੈਗਾ ਤੇ ਚਿੱਟਾ ਬਹੁਤ ਜ਼ਿਆਦਾ ਵਿਕਦਾ ਗਾ। ਮੁੰਡੇ ਨੂੰ ਬਿੰਦੇ ਬਿੰਦੇ ਫੋਨ ਲਾਉਂਦੇ ਆ ਉਹ, ਜਦੋਂ ਘਰੇ ਆਂਦਾ ਟਿਕਣ ਵੀ ਨਹੀਂ ਦਿੰਦੇ, ਕਹਿੰਦੇ ਆਇਆ ਛੇਤੀ, ਆਇਆ ਛੇਤੀ, ਤੇ ਬਾਹਰ ਸੱਦ ਲੈਂਦੇ ਆ। ਕੋਈ 5 ਰੁਪਈਏ ਵੀ ਨਹੀਂ ਸਾਨੂੰ ਘਰੇ ਦਿੰਦਾ ਗਾ। ਗੋਲੀਆਂ ਵੀ ਵੇਚਦੇ ਆ, ਕੈਪਸੂਲ ਵੀ ਵੇਚਦੇ, ਸਾਰਾ ਨਸ਼ਾ ਵਿਕਦਾ ਵੀਰੇ ਇੱਥੇ।
ਕਿੰਨੀ ਉਮਰ ਹੈ ਮੁੰਡੇ ਦੀ?
25 ਸਾਲਾਂ ਦਾ ਵੀਰੇ।
ਜਿਵੇਂ ਅੱਜ ਤੁਹਾਡੇ ਪਿੰਡ ਪੱਧਰ ਤੇ ਇਕੱਠ ਕੀਤਾ ਗਿਆ ਗਾ, ਤਾਂ ਤੁਹਾਡੇ ਪਿੰਡ ਵੱਲੋਂ ਇਹਦਾ ਸਖਤ ਵਿਰੋਧ ਕੀਤਾ ਜਾ ਰਿਹਾ?
ਹਾਂ ਵੀਰੇ, ਬਹੁਤ ਵਿਰੋਧ ਕੀਤਾ ਗਿਆ।
ਜਿਵੇਂ ਤੁਹਾਡੇ ਪਿੰਡ ਵਿੱਚ ਨਸ਼ਾ ਵੇਚਦਾ ਭਲੀ ਭਾਂਤੀ ਸਾਰੇ ਪਿੰਡ ਦੇ ਲੋਕ ਜਾਣਦੇ ਆ ਨਾ? ਤੇ ਤੁਸੀਂ ਇਕੱਠੇ ਹੋ ਕੇ ਰੋਕਦੇ ਨਹੀਂ ਉਹਨਾਂ ਨੂੰ ਜੀ?
ਹਾਂ, ਜਾਣਦੇ ਆ ਵੀਰੇ। ਡਰਦੇ ਨਹੀਂ ਵੀਰੇ, ਰੋਕਦੇ। ਕਈ ਵਾਰੀ ਪਤਾ ਨਹੀਂ ਸੱਟਾਂ ਸੁੱਟਾਂ ਮਾਰ ਜਾਂਦੇ ਰਾਤ ਨੂੰ, ਕਈ ਵਾਰੀ ਵੱਧ ਮਾਰ ਜਾਣ, ਫਿਰ ਪਿਆ ਨੂੰ ਕਈ ਵਾਰੀ ਮਾਰ ਜਾਂਦੇ ਹੈਗੇ।
ਜਿਵੇਂ ਤੁਸੀਂ ਇਕੱਠੇ ਹੋਏ ਹੋ, ਇਹ ਜਾ ਕੇ ਪੁਲਿਸ ਪ੍ਰਸ਼ਾਸਨ ਕੋਲੇ ਵੀ ਦੱਸੋਗੇ?
ਦੇਖਦੇ ਆ ਵੀਰੇ ਹੁਣ ਕੀ ਮੈਂ ਕਹਿੰਦੇ ਹੈਗੇ ਵੀ ਹੁਣ ਜਾਵਾਂਗੇ ਪੁਲਿਸ ਕੋਲੇ ਵੀ ਅੱਜ ਅਸੀਂ।
ਵੀਰੇ ਸਾਰੇ ਸਾਡੇ ਪਿੰਡ ਦੀ ਇਨਕੁਆਰੀ ਹੋਣੀ ਚਾਹੀਦੀ ਅੱਜ।
ਹਾਂਜੀ ਭਾਈ।
ਸਾਰੇ ਪਿੰਡ ਦੀ ਇਨਕੁਆਰੀ ਹੋਣੀ ਚਾਹੀਦੀ ਬਾਈ।
ਹੋਣੀ ਚਾਹੀਦੀ ਸਾਡੇ ਪਿੰਡ ਦੀ ਅੱਜ।
ਹਾਂ ਹਾਂ, ਚਿੱਟਾ ਵਿਕਦਾ, ਗੋਲੀਆਂ ਵਿਕਦੀਆਂ, ਕੈਪਸੂਲ ਵਿਕਦੇ ਆ। ਹਾਂ
ਚਿੱਟਾ ਖਾ ਕੇ ਘਰੇ ਵੀ ਬੋਲਦੇ, ਬਹੁਤ ਕੁਛ ਬੋਲਦੇ ਆ।
ਹਾਂ, ਬਸ ਆਹੀ ਆ।
ਹਾਂ, ਘਰੇ ਜਮੇ ਨੀ ਵੜਦੇ, ਨਸ਼ਾ ਉਹ ਖਾਈ ਜਾਂਦੇ ਆ, ਉਹ ਲੈ ਗਿਆ, ਉਹ ਲੈ ਗਿਆ, ਇਹਨਾਂ ਨਸ਼ੇ ਵਾਲੇ ਨਸ਼ਾ ਹੀ ਖਵਾਈ ਜਾਂਦੇ ਆ।
ਹਾਂ ਹਾਂ, ਪੈਸਾ ਧੇਲਾ ਤਾਂ ਘਰੇ ਛੱਡਦੇ ਨਹੀਂ।
ਸੁਖਦੇਵ ਸਿੰਘ।
ਅੱਛਾ, ਅੱਜ ਤੁਹਾਡੇ ਪਿੰਡ ਰਾਮਗੜ੍ਹ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜਿਹੜਾ ਚਿੱਟਾ ਫੜਦੇ ਆ, ਉਹ ਪੀਂਦੇ ਆ ਤੇ ਖਾਂਦੇ ਆ ਤੇ ਵੇਚਦੇ ਆ, ਫੜੇ।
ਉਹਨੂੰ ਹਟਾਉਣਾ ਚਾਹੀਦਾ ਨਸ਼ੇ ਪੱਤਰ ਤੋਂ।
ਨਾਮ ਕੀ ਤੁਹਾਡਾ ਜੀ?
ਮੇਰਾ ਸੂਬਾ।
ਅੱਛਾ, ਕੀ ਕਹਿਣਾ ਚਾਹੋਗੇ, ਰਾਮਗੜ੍ਹ ਅੱਜ ਇਕੱਠ ਕੀਤਾ ਗਿਆ ਜੀ?
ਹਾਂਜੀ, ਰਾਮਗੜ੍ਹ ਇਕੱਠ ਇਹ ਕੀਤਾ ਗਿਆ ਕਿ ਦੁਨੀਆ ਨਸ਼ੇ ਪੱਤਰਾਂ ਨਾਲ ਮਰੀ ਜਾਂਦੇ ਆ, ਚਿੱਟੇ ਚੁੱਟੇ ਨਾਲ ਖਾ ਖਾ ਕੇ, ਵਿੱਚ ਦਾਰੂ ਪਿਆਲਿਆਂ ਤੇ ਦਾਰੂ ਪਿਆਲਿਆਂ ਤੇ ਇਹ ਹਟਾਉਣੇ ਚਾਹੀਦੇ ਹੈਗੇ।
ਹੂੰ। ਹਾਂਜੀ।
ਗਾਹਾਂ ਪੁਲਿਸ ਨੂੰ ਵੀ ਆਰਡਰ ਦੇਣਾ ਚਾਹੀਦਾ, ਉਹ ਫੜ ਕੇ ਉਹਦੀ ਛੱਡ ਦਿੰਦੇ ਹੈਗੇ।
ਹਾਂਜੀ।
ਇਹ ਕੀ ਗੱਲ ਹੈ? ਤੇ ਉਹਨਾਂ ਦਾ ਫਿਰ ਸਮਝਾਉਣ ਦਾ ਹੱਕ ਨਹੀਂ ਬਣਦਾ ਗਾ? ਪੈਸਾ ਤਨਖਾਹ ਤਾਂ ਲੈਂਦੇ ਹੈਗੇ, ਇਹ ਸਮਝਾਉਣੇ ਚਾਹੀਦਾ। ਪੜ੍ਹਨ ਨੂੰ ਬੱਚੇ ਬੱਚੇ ਭੋਰਾ ਭੋਰਾ ਵੀ ਨਿੱਕੇ ਨਿੱਕੇ ਲੱਗੀ ਜਾਂਦੀਆਂ ਬੁੜੀਆਂ ਤਾਂ ਉਹ ਉਦੋਂ ਫਿਰ ਅਗਲਾ ਕਹਿੰਦਾ ਬੁੜੀ ਕਿੱਥੋਂ ਜਵਾਕ ਪਾਲੇ, ਜਵਾਕ ਪਾਲਣੀ ਬੁੜੀ ਨੇ ਪਾਲਣੀ ਹੈ।
ਹਾਂਜੀ।
ਇਹ ਸਮਝਾਉਣਾ ਚਾਹੀਦਾ ਹੈਗਾ। ਇਹ ਉਹਦੇ ਬੱਚੇ ਬੰਦੇ ਤਾਂ ਹਟਦੇ ਨਹੀਂ ਗੇ ਨਸ਼ਾ ਪੱਤਰ ਖਾਣੋਂ। ਹੈਂ, ਖੇ ਸੁਆ ਖਾਈ ਜਾਂਦੇ, ਚਿੱਟੇ ਵੇਚੀ ਜਾਂਦੇ, ਵਿੱਚ ਬੁੜੀਆਂ ਵੀ ਵੇਚੀ ਲੱਗ ਜਾਂਦੀਆਂ ਚਿੱਟੇ ਵੇਚਣ, ਉਹ ਨਹੀਂ ਹਟਦੀਆਂ ਗੀਆਂ।
ਉਰੇ ਨੂੰ ਹੋਇਆ ਮੰਮੀ, ਮਾੜਾ ਜਿਹਾ ਨੇੜੇ ਨੂੰ ਹੋ ਜਾਓ।
ਹਾਂਜੀ।
ਇਹ ਸਮਝਾਉਣ ਦਾ ਹੱਕ ਬਣਦਾ ਗਾ।
ਹਾਂਜੀ।
ਹੈਂ, ਹੁਣ ਵੀ ਕੀ ਸਮਝਾ ਦੇਗਾ? ਬੁੜੀਆਂ ਤੇ ਲਫੇੜੇ ਲਾਉਣ ਲੱਗ ਜਾਂਦੇ ਆ, ਕੋਈ ਕੰਧ 'ਚ ਮਰੀ ਜਾਂਦਾ, ਮੈਨੂੰ ਪੈਸੇ ਨਹੀਂ ਦਿੰਦੀ, ਮੈਨੂੰ ਐ ਨਹੀਂ ਦਿੰਦੀ, ਉਹ ਫਿਰ ਫਾਹਾ ਲੈ ਕੇ ਮਰਨ ਪੈਂਦੇ ਆ ਫਿਰ। ਸਮਝਾਉਣ ਦਾ ਹੱਕ ਬਣਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।